ਬਠਿੰਡਾ ਕੈਂਟ ਦੇ ਅੰਦਰ ਪਿਛਲੇ ਦੋ ਸਾਲਾਂ ਤੋਂ ਦਰਜੀ ਦਾ ਕੰਮ ਕਰਦਾ ਵਿਅਕਤੀ ਕਰ ਰਿਹਾ ਸੀ ਪਾਕਿਸਤਾਨ ਦੇ ਲਈ ਜਸੂਸੀ, ਤਾਂ ਆਰਮੀ ਵੱਲੋਂ ਫੜ ਕੇ ਇਸ ਨੂੰ ਕੀਤਾ ਥਾਣਾ ਕੈਂਟ ਦੇ ਹਵਾਲੇ ਅਤੇ ਥਾਣਾ ਕੈਂਟ ਵੱਲੋਂ ਮਾਮਲਾ ਦਰਜ ਕਰਕੇ ਕੀਤਾ ਗਿਆ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਅਤੇ ਇਸ ਦਾ ਕੀਤਾ ਤਿੰਨ ਦਿਨ ਦਾ ਰਿਮਾਂਡ ਹਾਸਲ। ਦੱਸਣਾ ਬਣਦਾ ਹੈ ਕਿ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਕੈਂਟ ਦੇ ਅੰਦਰੋਂ ਇੱਕ ਵਿਅਕਤੀ ਜੋ ਪਿਛਲੇ ਦੋ ਸਾਲਾਂ ਤੋਂ ਦਰਜੀ ਦਾ ਕੰਮ ਕਰ ਰਿਹਾ ਸੀ ਅਤੇ ਕੈਂਟ ਦੇ ਅੰਦਰ ਪਾਕਿਸਤਾਨ ਦੇ ਲਈ ਜਸੂਸੀ ਕਰ ਰਿਹਾ ਸੀ। ਐਫ ਆਈ ਆਰ ਦੇ ਵਿੱਚ ਪੁਲਿਸ ਵੱਲੋਂ ਇਹ ਵੀ ਲਿਖਿਆ ਗਿਆ ਕਿ ਇਹ ਜਿਹੜਾ ਆਪਣਾ ਪਾਕਿਸਤਾਨ ਦੀ ਇੰਟੈਲੀਜੈਂਸ ਹੈ, ਉਸ ਦੇ ਨਾਲ ਇਸ ਦੇ ਸੰਬੰਧ ਆਪਣਾ ਦੇਖਣ ਨੂੰ ਮਿਲੇ ਹਨ, ਜਿਸ ਨੂੰ ਲੈ ਕੇ ਥਾਣਾ ਕੈਂਟ ਵਿਖੇ ਇਸ ਦੇ ਖਿਲਾਫ ਮਾਮਲਾ ਦਰਜ ਕੇ ਆਪਣਾ ਦਰਜ ਕੀਤਾ ਗਿਆ ਤੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੇ ਕੋਲੋਂ ਜਿਹੜੇ ਦੋ ਮੋ- ਆਪਣਾ ਮੋਬਾਈਲ ਨੇ, ਉਹ ਵੀ ਹੁਣ ਇਹਨਾਂ ਵੱਲੋਂ ਇਹਨਾਂ ਦੀ ਵੀ ਆਪਣਾ ਜਾਂਚ ਕੀਤੀ ਜਾ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਵਿਅਕਤੀ ਵੱਲੋਂ ਉਧਰ ਜਿੱਥੇ WhatsApp ਤੇ ਆਪਣਾ ਕਾਲਾਂ ਕੀਤੀਆਂ ਗਈਆਂ ਤੇ ਕੁਝ ਫੋਟੋਆਂ ਵੀ ਨੇ ਜਿਹੜੀਆਂ ਇਸ ਨੇ ਆਪਣੇ ਮੋਬਾਈਲਾਂ ਦੇ ਰਾਹੀਂ ਉਧਰ ਆਪਣਾ ਭੇਜੀਆਂ ਗਈਆਂ। ਇਸ ਨੂੰ ਲੈ ਕੇ ਥਾਣਾ ਕੈਂਟ ਦੀ ਪੁਲਿਸ ਪਾਰਟੀ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਅੱਜ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹ ਦਿਨ ਦਾ ਇਸ ਦਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਪਿਛਲੇ ਦਿਨੀ ਵੀ ਇੱਕ ਵਿਅਕਤੀ ਜੋ ਆਪਣਾ ਕੈਂਟ ਦੇ ਅੰਦਰ ਪਿਛਲੇ ਦਸ ਸਾਲਾਂ ਤੋਂ ਜੁੱਤੀਆਂ ਗੰਢਣ ਦਾ ਕੰਮ ਕਰਦਾ ਸੀ, ਉਸ ਨੂੰ ਵੀ ਜਸੂਸੀ ਕਰਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ। ਥਾਣਾ ਕੈਂਟ ਦੇ ਮਾਮਲਾ ਦਰਜ ਹੋਇਆ ਜੀ।
ਕੱਲ ਇੱਕ ਇਨਫੋਰਮੇਸ਼ਨ ਸਾਨੂੰ ਅ, ਕੈਂਟ ਬਠਿੰਡਾ ਤੋਂ ਰਿਸੀਵ ਹੋਈ ਸੀਗੀ, ਅ, ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ ਸਨ of Salim. ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ, ਉੱਤਰਾਖੰਡ ਦਾ, ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰਿਸੀਵ ਹੋਈ ਸੀਗੀ ਕਿ ਇਹ ਜਿਹੜਾ ਬੰਦਾ ਹੈਗਾ, ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਤੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ। ਸੋ ਉਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ ਸਤੱਤਰ ਅੰਡਰ ਸੈਕਸ਼ਨ ਇੱਕ ਸੌ ਬਾਵਨ ਬੀਐਨਐਸ ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਲਿਆ। ਅਹ ਦਰਜ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਸੀ ਕਿ ਬੰਦਾ ਤੇ ਬੰਦੇ ਤੇ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਹੈ ਚੱਲ ਰਹੀ ਹੈ। ਨਾਲ ਹੀ ਜਿਹੜਾ ਉਹਦੇ ਮੋਬਾਈਲ ਫੋਨਸ ਹੈਗੇ ਨੇ, ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫੋਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ। ਅਹ ਇਹ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ, ਉਸੇ ਸੂਰਤ 'ਚ ਕਾਰਵਾਈ ਕੀਤੀ ਜਾਵੇਗੀ।
ਮੋਬਾਈਲ ਦੇ ਵਿੱਚ ਕੁਝ ਮਿਲਿਆ ਵੀ ਜੇ ਸ਼ੱਕੀ ਵੀ ਦੇਖੀ ਜਾਂਦਾ?
ਆ ਜਿਹੜੇ ਮੋਬਾਈਲਸ ਹੈਗੇ ਨੇ, ਉਹ ਅਸੀਂ ਕਬਜ਼ਾ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ। ਆ ਜਿਹੜਾ ਡਾਟਾ ਹੈਗਾ ਉਹਦਾ ਰਿਕਵਰ ਕਰਵਾ ਰਹੇ ਹਾਂ। ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਫਰਦਰ ਐਕਸ਼ਨ ਲਿਆ ਜਾਊਗਾ।
ਤੇ ਕਿਹਨਾਂ ਦੇ ਲਿੰਕ ਦੇ ਸੀ ਪਾਕਿਸਤਾਨ ਦੇ ਵਿੱਚ?
ਤੇ ਬੇਸਿਕਲੀ ਜਿਹੜੇ ਕੁਝ ਨੰਬਰਸ ਹੈਗੇ ਆ, ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ, ਕਿਉਂਕਿ ਜਿਨ੍ਹਾਂ ਨਾਲ ਇਹਨਾਂ ਨੇ ਗੱਲ ਕੀਤੀ ਸੀ, ਦੋ ਤਿੰਨ ਕਾਲਸ ਹੈਗੀਆਂ ਨੇ। ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ। ਅਹ ਫਿਲਹਾਲ ਜਿਹੜੇ ਹੈਗੀ ਅਸੀਂ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਇਹਦੀ ਮੁਕੱਦਮਾ ਦੀ ਤਫਤੀਸ਼ ਜਿਹੜੀ ਹੈਗੀ ਸਟਾਰਟ ਕਰਤੀ ਹੈ।
ਪਿਛਲੇ ਦਿਨੀ ਵੀ ਇੱਕ ਇਸ ਤੋਂ ਪਹਿਲਾਂ ਫੜਿਆ ਗਿਆ ਸੀ, ਉਹਦੇ ਚ ਕਿਸੇ ਨੇ ਕੋਈ ਆਇਆ ਕੋਈ ਹੈ?
ਉਹਦਾ ਜਿਹੜਾ ਮੋਬਾਈਲ ਹੈਗਾ, ਉਹ ਅਸੀਂ ਉਹ ਫੋਰੈਂਸਿਕ ਐਨਾਲਿਸਿਸ ਵਾਸਤੇ ਭੇਜ ਦਿੱਤਾ ਸੀਗਾ। ਉਹ ਜਦੋਂ ਸਾਡੇ ਰਿਸੀਵ ਹੋ ਗਿਆ ਡਾਟਾ, ਉਹਨੂੰ ਐਨਾਲਿਸਿਸ ਕਰਕੇ ਉਹਦੇ ਵੀ ਐਸ ਪਰ ਲਾਅ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੰਮ ਕੀ ਕਰਦਾ ਸਰ ਇਹ ਵਿਅਕਤੀ?
ਕਿੱਥੋਂ ਅਰੈਸਟ ਕੀਤਾ ਸਰ?
ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਅਹ, ਦਰਜੀ ਦਾ ਕੰਮ ਕਰਦਾ, ਦੋ ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਉੱਤਰਾਂਚਲ ਦਾ।
ਕਿੱਥੋਂ ਅਰੈਸਟ ਕੀਤਾ ਇਹਨੂੰ?
ਇਹ ਸਾਨੂੰ ਹੈਂਡਓਵਰ ਕੀਤਾ ਗਿਆ ਮਿਲਟਰੀ ਪੁਲਿਸ ਵੱਲੋਂ।
ਸਰ, ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਜਿਸ ਤਰ੍ਹਾਂ ਪਿਛਲਾ ਵੀ ਫੜਿਆ ਗਿਆ ਤੇ ਇਹ ਵੀ ਫੜਿਆ ਗਿਆ, ਇਹ ਵੈਰੀਫਾਈ ਕੀਤਾ ਮਿਲਟਰੀ ਪੁਲਿਸ ਨੇ ਜਾਂ ਤੁਹਾਡੀ ਪੁਲਿਸ ਨੇ ਵੀ ਇਹ ਦੋਨਾਂ ਨੂੰ ਕਿਸ ਅਥਾਰਟੀ ਦੇ ਬੇਸਿਸ ਤੇ ਇੱਥੇ ਐਂਟਰੀ ਮਿਲੀ?
ਉਹ ਦੇਖੋ, ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾਂ ਵਾਲਾ ਬੰਦਾ ਸੀਗਾ, ਉਹਦੇ ਅਹ, ਮਾਮੇ ਜਿਹੜੇ ਸੀਗੇ ਬੇਸਿਕਲੀ ਕਾਫੀ ਦੇਰ ਦੇ ਇੱਥੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈਗਾ ਅੰਦਰ ਇਹਦੇ ਕੰਮ ਕਰਵਾਇਆ ਸੀਗਾ। ਤੋਂ ਸਿਮਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ, ਇਹ ਤੋਂ ਪਹਿਲਾਂ ਜਿਹੜਾ ਅਹ, ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ, ਉੱਥੇ ਉਹਦਾ ਅਹ, ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ, ਜੋ ਅਹ, ਉੱਤਰਾਖੰਡ ਦਾ ਰਹਿਣ ਵਾਲਾ ਸੀਗਾ। ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਤੇ ਇੱਥੇ ਜਿਹੜੇ ਕੰਮ ਇਹਨੇ ਸ਼ੁਰੂ ਕਰਾਤਾ ਸੀ ਤੇ ਬੇਸਿਕਲੀ ਆਪ ਚਲਾ ਗਿਆ ਸੀਗਾ। ਮੇਨਲੀ ਜਿਹੜਾ ਹੈਗਾ ਅਹ, ਜਿਵੇਂ ਕਿ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਤੇ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖਦੇ ਆ।